ਹੈਲੋ ਜੀ, ਹਾਂਜੀ, ਆਪਾਂ ਨੇ ਗਲਾ ਰੈਡੀ ਕਰ ਲਿਆ ਸੀ ਤੇ ਹੁਣ ਇਹਦੇ ਘੇਰੇ ਦਾ ਡਿਜ਼ਾਈਨ ਬਣਾਉਣਾ ਆਪਾਂ ਨੇ ਨੀਚੇ, ਤੇ ਉਹ ਆਪਾਂ ਤੁਹਾਨੂੰ ਦੱਸਾਂਗੇ ਘੇਰੇ ਦਾ ਡਿਜ਼ਾਈਨ ਕਿਵੇਂ ਬਣਨਾ ਇਹਦੇ। ਇੱਦਾਂ ਹੀ ਆਪਾਂ ਪੱਟੀ ਲਗਾ ਕੇ ਬਣਾਵਾਂਗੇ, ਠੀਕ ਹੈ ਜੀ। ਤੇ ਇਹ ਆਪਣੇ ਕੋਲੇ ਹੈਗੀ ਹੈ ਸਲਵਾਰ, ਇਹਦੇ ਤੇ ਇਹ ਵਰਕ ਹੈ ਤੇ ਆਪਾਂ ਇਹਦੇ ਨਾਲ ਮੈਚਿੰਗ ਲੈਸ ਲਈ ਹੈ, ਠੀਕ ਹੈ। ਤੇ ਮੈਚਿੰਗ ਲੈਸ ਲਾ ਕੇ ਆਪਣੇ ਡਿਜ਼ਾਈਨ ਇਹਦਾ ਕਢਾਈ ਨਾਲ ਦਾ ਤਿਆਰ ਕੀਤਾ। ਹੁਣ ਆਪਾਂ ਘੇਰੇ ਤੇ ਵੀ ਇਹ ਜੁਆਇੰਟ ਲੈਸ ਲਾਵਾਂਗੇ। ਇੱਕ ਤਾਂ ਘੇਰਾ ਇਹਦਾ, ਘੇਰੇ ਦਾ ਡਿਜ਼ਾਈਨ ਤੁਹਾਨੂੰ ਦੱਸਾਂਗੇ ਕਿਵੇਂ ਬਣਾਉਣਾ, ਤੇ ਇੱਕ ਆਪਾਂ ਨੇ ਇਹ ਵਾਲੀ ਲੈਸ ਜਿਹੜੀ ਗਲੇ ਤੇ ਲਾਈ ਹੈ ਉਹ ਲਾਵਾਂਗੇ, ਠੀਕ ਹੈ। ਇਹ ਦੋਨੇ ਲੇਸਾਂ ਲਾ ਕੇ ਆਪਾਂ ਡਿਜ਼ਾਈਨ ਤਿਆਰ ਕਰਾਂਗੇ। ਤੇ ਹੁਣ ਆਪਾਂ ਇਹਨੂੰ ਸਟਿਚ ਕਰਨ ਲੱਗਦੇ ਹਾਂ। ਹਾਂਜੀ ਹਾਂਜੀ ਹੁਣ ਆਪਾਂ ਡਿਜ਼ਾਈਨ ਇਹ ਰੈਡੀ ਕਰਨ ਲੱਗਦੇ ਹਾਂ। ਨੀਚੇ ਘੇਰੇ ਦਾ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਾਂਗੇ ਵੀ ਕਿਸ ਤਰੀਕੇ ਨਾਲ ਆਪਾਂ ਇਹ ਡਿਜ਼ਾਈਨ ਬਣਾਉਣਾ ਹੈ। ਹੈਲੋ ਜੀ, ਹੈਲੋ ਜੀ, ਲਾਈਕ ਡਨ ਕਰ ਦਿਓ ਪਲੀਜ਼। ਜਿਹੜੇ ਨਿਊ ਮੈਂਬਰ ਆਏ ਨਾਲ ਜੁੜੇ ਆ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਤੇ ਆਪਾਂ ਹੁਣ ਇਹ ਸਲਵਾਰ ਦੇ ਵਰਕ ਨਾਲ ਦਾ ਘੇਰੇ ਤੇ ਜੁਆਇੰਟ ਲੈਸ ਲਾ ਕੇ ਤੇ ਲੈਸ ਲਾ ਕੇ ਆਪਾਂ ਡਿਜ਼ਾਈਨ ਬਣਾਵਾਂਗੇ, ਠੀਕ ਹੈ ਜੀ। ਤੇ ਮੇਰੇ ਨਾਲ ਵੱਧ ਤੋਂ ਵੱਧ ਜਾਣੇ ਜੁੜੋ ਤੇ ਲਾਈਕ ਕਰੋ, ਲਾਈਕ ਡਨ ਕਰ ਦਿਓ please. Thank you, thank you like done ਕਰਨ ਲਈ। ਪਲੀਜ਼ ਜਿਹੜੇ ਵੀ ਮੈਂਬਰ ਜੁੜੇ ਨਾਲ ਲਾਈਕ ਡਨ ਕਰੋ। ਹੈਲੋ ਜੀ, ਲਾਈਕ ਡਨ ਕਰ ਦਿਓ ਪਲੀਜ਼।